ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਫਕਰਸਰ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਤਿੰਨ ਨਗ ਆ ਦੋਸਤੋ, ਤਿੰਨੇ ਟੌਪ ਦੇ ਨਗ ਆ। ਇੱਕ ਦੋਸਤੋ ਪੰਜਾਬ ਵਾਲੀ ਜਰਸੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਤੇ ਮਗਰ ਵੀ ਦੋਸਤੋ ਵੱਛੀ ਆ, ਬਹੁਤ ਚੰਗੇ ਸੀਮਨ ਦੀ ਆ। ਇੱਕ HF cross ਅੰਗ ਦੇ ਵਿੱਚ ਆ ਤੇ ਇੱਕ ਦੋਸਤੋ ਤੋਕੜ ਗੱਭਣ ਝੋਟੀ ਆ। ਇਹਨਾਂ ਤਿੰਨਾਂ ਨਗਾਂ ਦੀ ਦੋਸਤੋ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਬਾਈ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਮ ਮੇਰਾ ਬਾਈ ਮਨਪ੍ਰੀਤ ਆ।
ਮਨਪ੍ਰੀਤ?
ਹਾਂ, ਪਿੰਡ ਫਕਰਸਰ ਆ ਬਾਈ।
ਠੀਕ ਆ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ।
ਠੀਕ ਆ।
ਮੋਬਾਈਲ ਨੰਬਰ ਆਪਣਾ ਬਾਈ 83601 64600।
ਠੀਕ ਆ। ਅੱਜ ਕਿੰਨੇ ਨਗ ਆ ਬਾਈ?
ਆਪਣੇ ਕੋਲੇ ਤਿੰਨ ਨਗ ਆ ਤੇ ਚੌਥਾ ਬੱਕਰਾ ਵੀ ਦਿਖਾ ਦਿਆਂਗੇ ਬਾਈ।
ਠੀਕ ਹੈ।
ਹਾਂ।
ਬੱਕਰੀ?
ਹਾਂਜੀ।
ਬਰਬਰੀ।
ਬਰਬਰੀ ਬਾਈ।
ਠੀਕ ਆ। ਤੇ ਬਾਈ ਜਰਸੀ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਹੈ?
ਜਰਸੀ ਦੂਜਾ ਸੂਆ ਸੂਈ ਆ ਬਾਈ ਸੁਖਰਾਜ।
ਠੀਕ ਆ।
ਹਾਂ, ਅੱਜ ਇਹਨੂੰ ਚੌਥਾ ਦਿਨ ਹੀ ਆ ਸੂਈ ਨੂੰ।
ਠੀਕ ਆ, ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂ, ਬਹੁਤ ਸੀਲ ਸਲਾਗਾ ਬਾਈ।
ਠੀਕ ਆ। ਤੇ ਬੌਲਾ ਕਿੰਨਾ ਬਈ ਇਸ ਵਕਤ?
ਬੌਲਾ ਬਾਈ 15 ਤੋਂ 16 ਲੀਟਰ ਹੈਗਾ ਗਾ।
15-16 ਲੀਟਰ ਹੈਗਾ ਇਸ ਵਕਤ। ਚਵਾ ਕੇ ਦੇ ਦਿਆਂਗੇ?
ਬਾਈ ਚਵਾ ਕੇ ਦੋ ਟਾਈਮ, ਤਿੰਨ ਟਾਈਮ, ਜਿਵੇਂ ਮਰਜੀ ਬਾਈ, ਸੀਲ ਸਲਾਗਾ ਜਿਵੇਂ ਮਰਜੀ ਬਾਈ।
ਲਓ ਵੀ, ਸੀਲ ਸਲੱਗ ਬਹੁਤ ਆ। ਤੇ ਬਾਈ ਵੱਛੀ ਕਿਹੜੇ ਸੀਮਨ ਦੀ ਦੱਸਿਆ ਮਾਲਕਾਂ ਨੇ?
ਬਾਈ ਦੋਨਾਂ ਦਾ ਰਿਕਾਰਡ ਹੈਗਾ।
ਠੀਕ।
ਮੈਂ ਪੁੱਛ ਕੇ ਦੱਸ ਦੂੰਗਾ, ਉਹਦੇ ਧਿਆਨ ਚ ਨਹੀਂ ਤੇ ਨਾ ਹੀ ਮੁੜ ਕੇ ਆਪਾਂ ਪੁੱਛਿਆ ਇਹਨਾਂ ਤੋਂ।
ਠੀਕ ਆ।
ਉਹਦੇ ਵੀ ਦੱਸਿਆ ਸੀ ਇਹਨਾਂ ਨੇ ਵੀ ਸੈਕਸਡ ਸੀਮਨ ਲੱਗਿਆ ਇਹਦੇ ਵੱਛੀ ਵਾਲਾ।
ਠੀਕ ਆ।
ਆਪ ਦਾ ਵੀ ਇਹਦਾ ਰਿਕਾਰਡ ਹੈਗਾ ਸਾਰਾ।
ਠੀਕ ਆ।
ਹਾਂ, ਪੁੱਛ ਕੇ ਦੱਸ ਦਿਆਂਗੇ।
ਠੀਕ ਆ। ਤੇ ਬਈ ਇਹ ਸੂਆ ਤਾਂ ਦੂਜਾ ਹੀ ਸੂਈ ਆ?
ਦੂਜਾ ਹੀ ਆ ਬਾਈ।
ਠੀਕ ਆ।
ਹਾਂ।
ਤੇ ਕਿੰਨਾ ਕੁ ਦੁੱਧ ਪਾ ਦੂ ਅਨੁਮਾਨ ਬਈ?
ਦੁੱਧ ਬਾਈ 20 ਪਲੱਸ ਹੀ ਚੱਲਣਾ ਹੈ।
20 ਪਲੱਸ ਪਾ ਦੂਗੀ ਖੁੱਲਾ?
ਫੁੱਲ ਵੱਡੀ ਵੱਛੀ ਆ।
ਠੀਕ ਆ।
ਹਾਂ।
ਲਓ ਬਈ, ਵੇਲ ਵੂਲ ਦੀ ਗੱਲ ਕਰੀਏ ਨਾ, ਪੂਰੀ ਵੱਡੀ ਵਹਿੜ ਆ ਦੋਸਤੋ। ਤਕਰੀਬਨ ਬਹੁਤ ਵਿਰਲੀਆਂ ਘੱਟ ਨਿਕਲਦੀਆਂ ਦੋਸਤੋ ਐਡੀਆਂ ਵਹਿੜਾਂ। ਵੇਖ ਸਕਦੇ ਆ ਹਵਾਨਾ ਵੀ ਦੋਸਤੋ ਸੋਹਣਾ। ਜੇ ਗੱਲ ਕਰੀਏ ਨਾ ਦੋਸਤੋ, ਸ਼ਾਮ ਦਾ ਵੇਲਾ ਤੇ ਟਾਈਮ ਤੁਹਾਨੂੰ ਵੇਖ ਕੇ ਦੱਸ ਦਿੰਨੇ ਆ ਕਿੰਨਾ ਕੁ ਟਾਈਮ ਆ। ਵੇਖ ਸਕਦੇ ਆ, ਹਵਾਨਾ ਦੋਸਤੋ ਸੋਹਣਾ ਤਿਆਰ ਕੀਤਾ ਤੇ ਨਾੜਾਂ ਵੇਖ ਸਕਦੇ ਆ ਹਵਾਨੇ ਦੇ ਉੱਤੇ ਤੇ ਕੱਦ ਕਾਠ ਪੂਰਾ ਵੱਡਾ। ਵੱਛੀ ਮਗਰ ਵੇਖ ਸਕਦੇ ਆ ਦੋਸਤੋ, ਵੱਛੀ ਬਹੁਤ ਸੋਹਣੀ ਆ, ਸੈਕਸਡ ਸੀਮਨ ਦੀ ਆ। ਪ੍ਰੋਪਰ ਬਾਈ ਨੂੰ ਪਤਾ ਨਹੀਂ, ਬਾਈ ਕਹਿੰਦਾ ਪੁੱਛ ਕੇ ਦੱਸ ਦਿਆਂਗੇ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਵਹਿੜ ਲੈ ਵੀ ਖੋਲ ਲਈ ਬਈ, ਤੋਰ ਕੇ ਵਿਖਾਉਣੇ। ਵੇਲ ਵੂਲ ਵੇਖੋ, ਬਹੁਤ ਵਿਰਲੀਆਂ ਵਹਿੜਾਂ ਦੀ ਦੋਸਤੋ ਐਡੀ ਵੇਲ ਹੁੰਦੀ ਹੈ ਜਰਸੀਆਂ ਦੀ। ਤੇ ਕੱਦ ਕਾਠ ਵੇਖ ਸਕਦੇ ਆ, ਬਾਈ ਦਾ ਵੀ ਪੂਰਾ ਕੱਦ ਕਾਠ ਆ। ਤੇ ਕਿਉਂਕਿ ਵਹਿੜ ਤੁਹਾਨੂੰ ਨਾਲ ਚ ਤੁਰੀ ਜਾਂਦੀ, ਇਹ ਨਹੀਂ ਲੱਗਣੀ ਵੀ ਛੋਟੀ ਆ। ਦੇਖ ਸਕਦੇ ਆ ਹਵਾਨਾ ਵੀ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ। ਦੇਖ ਸਕਦੇ ਆ ਦੁੱਧ ਬਾਈਆਂ ਦਾ ਅਨੁਮਾਨ ਆ 20 ਪਲੱਸ ਚੱਲੂਗੀ। ਜਿਹੜੇ ਹਿਸਾਬ ਨਾਲ ਦੋਸਤੋ ਬਾਡੀ ਬਣਤਰ ਆ ਨਾ, ਅਨੁਮਾਨ ਆ 20 ਪਲੱਸ ਇਹਨੇ ਪਾ ਵੀ ਦੇਣਾ, ਕਿਉਂਕਿ ਕੱਦ ਕਾਠ ਨਹੀਂ ਵੇਖੀਏ ਤੁਹਾਨੂੰ ਅਨੁਮਾਨ ਹੋ ਜਾਣਾ ਦੋਸਤੋ। HF ਵੀ ਖੜੀ ਆ ਤੇ ਜਰਸੀ ਵੀ ਖੜੀ ਆ, ਵੇਖ ਸਕਦੇ ਆ।
ਦੋਸਤੋ, ਸੇਮ ਹੀ ਆ, ਕੋਈ ਕੱਦ ਛੋਟਾ ਨਹੀਂ। ਤੇ ਮੁੱਲ ਇਹਦਾ ਆਪਾਂ ਬਾਈ ਤੋਂ ਪੁੱਛ ਦਿੰਨੇ ਆ। ਬਾਈ, ਇਹਦਾ ਮੁੱਲ ਕੀ ਕਰਾਂਗੇ? ਲੈਣ ਦੇਣ ਜਿਹਾ ਹੀ ਰੱਖੀਂ।
ਬਸ ਮੁੱਲ ਇਹਦਾ 1.10 ਆ ਸਿਰਾ ਜਿਹਾ।
ਠੀਕ ਆ।
ਤੇ ਵਿੱਚੋਂ ਬਸ ਮਾਣ ਤਾਣ ਹੀ ਹੋਊਗਾ, ਕੋਈ ਬਾਹਲਾ ਸਵਾਦ ਜਿਹੇ ਵਾਲੇ ਫੋਨ ਆਪਾਂ ਨੂੰ
ਠੀਕ ਆ। ਹਨਾ। ਲਓ ਬਈ, 1.10 ਬਾਈਆਂ ਦਾ ਮੁੱਲ ਆ। ਤੇ ਤਕਰੀਬਨ ਦੋਸਤੋ ਆਮ ਵੀਰਾਂ ਕੋਲੇ ਜਾਈਦਾ ਨਾ, ਨਹੀਂ ਤਾਂ ਮੁੱਲ ਐਡੀ ਜਰਸੀ ਦਾ ਦੋਸਤੋ ਜ਼ਿਆਦਾ ਹੀ ਹੁੰਦਾ। ਤੇ ਬਾਈ ਨੇ ਮੁੱਲ ਵਾਕਈ ਜਾਇਜ਼ ਕੀਤਾ ਤੇ 16-17 ਕਿਲੋ ਬਾਈਆਂ ਦਾ ਬੌਲਾ ਇਸ ਵਕਤ ਤਿਆਰ ਆ। ਚੌਥਾ ਦਿਨ ਹੋ ਗਿਆ ਬਾਈ, ਜੇਰ ਜੂਰ ਓਕੇ ਆ?
ਜੇਰ ਓਕੇ, ਵੀਡੀਓ ਹੈਗੀ ਮੇਰੇ ਕੋਲ।
ਠੀਕ ਆ, ਲਓ ਵੀ ਜੇਰ ਬਾਈਆਂ ਦਾ ਓਕੇ ਆ, ਵੀਡੀਓ ਹੈਗੀ ਆ ਬਾਈ ਕੋਲੇ। ਤੇ 2 ਨੰਬਰ ਦੀ ਗੱਲ ਕਰ ਲਈਏ ਬਾਈ।
ਇਹ ਵੀ ਦੂਜਾ ਸੂਆ ਸੂੰਦੀ ਆ ਬਾਈ ਵੈੜ।
ਠੀਕ ਹੈ, ਇਹ ਵੀ ਦੂਜਾ ਸੂਆ।
ਹਾਂ।
ਠੀਕ ਹੈ, ਕਿੰਨੇ ਦਿਨ ਲੈ ਜੂ ਬਾਈ ਇਹ?
ਇਹ ਲੈ ਜੂਗੀ ਹਫਤਾ Sukhraj ਮੇਰੇ ਹਿਸਾਬ ਨਾਲ ਤਾਂ ਬਾਈ।
ਇਹ ਹਫਤਾ ਲੈ ਜੂਗੀ।
ਹਾਂ, ਇਹ ਬਹੁਤ ਸੀਲ ਸਲਾਗਾ ਬਾਈ।
ਠੀਕ ਹੈ, ਲਓ ਵੀ ਸੀਲ ਸਲਾਗ ਇਹ ਵੀ ਬਹੁਤ ਆ।
ਹਾਂ, ਥਣ ਥੁਣ ਵੇਖ ਬਾਈ ਯਾਰ ਇਹਦੇ।
ਬਾਈ, ਇਹਦਾ ਕੀ ਅਨੁਮਾਨ ਕਰਦੇ, ਕਿੰਨਾ ਕੁ ਦੁੱਧ ਪਾ ਦੂ?
26-27 ਲੀਟਰ ਮਾਲਕ ਕਹਿੰਦੇ ਪਹਿਲੇ ਸੂਏ ਚ ਹੋਇਆ।
ਪਹਿਲੇ ਸੂਏ 26-27 ਲੀਟਰ। ਪਹਿਲੇ ਸੂਏ ਦਾ ਵੀ ਰਿਕਾਰਡ ਜਾਣੀ ਕਿ ਚੰਗਾ।
ਹਾਂ, ਤੇ ਆਪਾਂ ਕਹਿੰਦੇ ਗਰਮੀ ਆ ਤੇ ਇੰਨੇ ਹੀ ਐਤਕੀ ਚਵਾਊ।
ਠੀਕ ਆ।
ਹਾਂ, ਤੇ ਬਾਹਲਾ ਨਹੀਂ ਆਪਾਂ ਕਹਿੰਦੇ।
ਵੀ 26-27 ਲੀਟਰ ਦੀ ਗਾਰੰਟੀ ਲੈਂਦੇ ਆ।
ਨਹੀਂ ਲੈਂਦੇ ਆ ਵੀ ਗਰਮੀ ਕੀ ਬਾਹਲੀ।
ਠੀਕ ਆ। ਇਹਦੇ ਕੋਈ ਸੀਮਨ ਦਾ ਬਾਈ ਪਤਾ ਹੈ ਕਿਹੜਾ?
ਇਹਦਾ ਕੋਈ ਰਿਕਾਰਡ ਨਹੀਂ ਐਵੇਂ ਕਰ।
ਠੀਕ ਆ, ਇਹਦਾ ਕੋਈ ਰਿਕਾਰਡ ਦਾ ਨਹੀਂ ਪਤਾ। ਲਓ ਵੀ ਕੱਦ ਕਾਠ ਇਹਦਾ ਵੀ ਸੋਹਣਾ, ਦੂਜਾ ਸੂਏ ਇਹ ਸੂੰਦੀ ਆ ਕਰਮਾਂ ਵਾਲੀ। ਹਵਾਨੇ ਦੀ ਤਿਆਰੀ ਦੋਸਤੋ ਤੁਹਾਨੂੰ ਵਿਖਾਉਣੇ ਆ ਨੇੜੇ ਹੋ ਕੇ। ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ। ਬਾਕੀ ਦੋਸਤੋ ਬਾਈਆਂ ਦਾ ਹਫਤਾ ਕੁ ਇਹਨੇ ਤਕਰੀਬਨ ਲੈ ਜਾਣਾ ਤੇ ਸੋਹਣਾ ਹਵਾਨਾ ਤਿਆਰ ਕਰ ਜਾਣਾ। ਵੇਖ ਸਕਦੇ ਆ ਨਾੜਾਂ ਨੂੜਾਂ ਹਵਾਨੇ ਤੇ ਇਹ ਵੀ ਸੋਹਣੀਆਂ ਠਾਉਂਦੀ ਆਉਂਦੀ ਆ ਤੇ ਮਿਲਕ ਵੇਨ ਵੇਖ ਸਕਦੇ ਆ ਦੋਸਤੋ। ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ ਚਾਰੇ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ, ਤੇ ਗੈਪ ਵੀ ਸੋਹਣਾ ਦੋਸਤੋ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਬਾਕੀ ਦੋਸਤੋ ਜੇ ਗੱਲ ਕਰੀਏ ਨਾ, ਜਿਹੜੇ ਹਿਸਾਬ ਨਾਲ ਗਰਮੀ ਆ, ਕ੍ਰੋਸ ਜਿਹਾ ਅੰਗ ਆ ਤੇ ਗਰਮੀ ਵੀ ਘੱਟ ਮਨਾਊਗੀ, ਅਨੁਮਾਨ ਆ, ਤੇ ਦੁੱਧ ਸੋਹਣਾ ਪਿਆ ਦੂਗੀ। ਦੇਖ ਸਕਦੇ ਆ ਹਵਾਨਾ ਦੋਸਤੋ ਢਿੱਲਾ ਪਿਆ ਹਜੇ, ਅਨੁਮਾਨ ਆ ਵੀ ਸੋਹਣਾ ਹਵਾਨਾ ਤਿਆਰ ਕਰ ਜਾਣਾ ਇਹਨੇ ਹਫਤੇ ਤਾਈਂ। ਬਾਕੀ ਦੋਸਤੋ ਤਿੰਨੇ ਨਗ ਹੀ ਸਾਫ ਸੁਥਰੇ ਆ। ਇਹਦਾ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਾਈ, ਇਹਦਾ ਰੇਟ ਕੀ ਕਰਦੇ ਆ?
ਰੇਟ ਇਹਦਾ ਵੀ 1.10 ਆ ਸਰ।
ਇਹਦਾ ਵੀ 1.10। ਹਾਂ। ਇਹਦਾ ਵੀ ਮਾਣ ਤਾਨ ਕਰਦੇ ਆ?
ਕਰਦੇ ਆ, ਕਰਦੇ ਆ।
ਠੀਕ ਆ। ਲਓ ਵੀ ਇਹਦਾ ਵੀ 1.10 ਆ, ਮੌਕੇ ਤੇ ਮਾਣ ਤਾਨ ਬਾਈਆਂ ਦਾ ਇਹ ਚੋਂ ਵੀ ਕਰ ਦਿਆਂਗੇ। ਬਈ ਝੋਟੀ ਦੀ ਗੱਲ ਕਰੀਏ ਤਾਂ ਝੋਟੀ ਕਿੰਨਵਾਂ ਸੂਆ ਹੁਣ, ਸੀਮਨ ਲਵਾਇਆ ਹੋਇਆ ਕਿੰਨਾ ਟਾਈਮ ਹੋ ਗਿਆ?
ਬਈ ਇਹਨੂੰ ਅੱਜ ਮਹੀਨਾ ਹੋ ਗਿਆ, ਕੱਲ੍ਹ ਨੂੰ ਮਹੀਨਾ ਹੋ ਜੂ, 14 ਤਰੀਕ ਦਾ ਸੀਮਨ ਲੱਗਿਆ।
ਇਹ ਆਪਣੇ ਘਰ ਦੀ ਹੈ ਕਿ ਵਪਾਰ ਲਾਈਨ ਚ ਆਈ ਹੈ ਬਈ?
ਨਹੀਂ, ਇਹ ਆਪਾਂ ਸੱਜਰ ਲਈ ਸੀ ਜੀ।
ਸੱਜਰ ਲਈ ਸੀ।
ਦੋ ਦੰਦ ਹੀ ਆ ਜੀ।
ਠੀਕ ਆ, ਮੂੰਹੋਂ ਦੋ ਦੰਦ ਹੀ ਆ।
ਪਹਿਲਣੀ ਆ ਇਹ।
ਠੀਕ ਆ, ਦੁੱਧ ਕਿੰਨਾ ਕੁ ਬਈ ਇਹਦੇ ਥੱਲੇ?
ਦੁੱਧ ਇਹਦੇ ਥੱਲੇ 6 ਕਿਲੋ ਹੈ, ਇੱਕ ਟਾਈਮ ਹੀ ਮਿਲਦੀ ਹੈ। ਬੱਚਾ ਮਰ ਗਿਆ ਸੀ ਇਹਦਾ।
ਠੀਕ ਆ, ਇੱਕ ਟਾਈਮ ਮਿਲਦੀ ਹੈ, 6 ਕਿਲੋ ਦੁੱਧ ਆ।
ਹਾਂ, ਹਾਂ।
ਠੀਕ ਆ, ਪਹਾੜੇ ਤੇ ਮਿਲਦੀ ਹੈ ਕਿ ਬਈ ਟੀਕਾ ਟੂਕਾ ਲਾਉਣਾ?
ਕੁਛ ਵੀ ਨਹੀਂ ਬਾਈ, ਨਾ ਪਹਾੜਾ ਨਾ ਕੁਛ ਵੀ, ਬਸ ਮਾਰ ਕੇ ਥੱਪੀ ਬਹਿ ਜਾਂਦੇ ਆ।
ਠੀਕ ਆ।
ਹਾਂ।
ਲਓ ਬਈ, ਬਾਈਆਂ ਦਾ ਨਾ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ। ਤੇ ਬਾਕੀ ਦੋਸਤੋ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਸਿੰਗ ਵੇਖ ਸਕਦੇ ਆ, ਕੁੰਡਾ ਸਿੰਗ ਆ ਦੋਸਤੋ।
ਹਰਿਆਣੇ ਚ ਲਿਆਂਦੀ ਸੀ Sukhraj.
ਠੀਕ ਆ। ਬਾਕੀ ਪੂਛ 'ਚ ਵੀ ਦੋਸਤੋ ਜੇ ਗੱਲ ਕਰੀਏ ਨਾ, ਕੋਈ ਵਾਲ ਨਹੀਂ ਚਿੱਟਾ, ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ। ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ, ਦੇਖ ਸਕਦੇ ਆ, ਜੱਜਮੈਂਟ ਤੁਹਾਨੂੰ ਹੋ ਜਾਣੀ ਹੈ। ਥਣ ਵੀ ਸੋਹਣਾ, ਗੈਪ ਗੂਪ ਚੰਗਾ ਦੋਸਤੋ। ਬਾਈ, ਸੁਬਾਹ ਚੋਣੇ ਆ ਕਿ ਸ਼ਾਮ ਨੂੰ?
ਇਹ ਸ਼ਾਮ ਨੂੰ।
ਸ਼ਾਮ ਨੂੰ ਚੋਣੇ ਆ। ਠੀਕ ਆ। ਲੈ ਵੀ ਇਹਨੂੰ ਵੀ ਇੱਕ ਵਾਰੀ ਗੇੜਾ ਕਢਾ ਦੀਂ, ਤੋਰ ਕੇ ਮਾੜੀ ਜਿਹੀ ਵਿਖਾ ਦਈਏ, ਜੱਜਮੈਂਟ ਹੋ ਜਾਂਦੀ ਹੁੰਦੀ ਆ।
ਲਓ ਬਈ, ਤੁਰੀ ਜਾਂਦੀ ਤੋਂ ਤੁਹਾਨੂੰ ਅਨੁਮਾਨ ਹੋ ਜਾਣਾ। ਹਵਾਨਾ ਦੋਸਤੋ ਕਰਮਾਂ ਵਾਲੀ ਦਾ ਇਹਦਾ ਵੀ ਸੋਹਣਾ, ਤੇ ਕਿਉਂਕਿ ਤੋਕੜ ਹੋਈ ਵੀ ਆ, ਇਸੇ ਕਰਕੇ ਤੁਹਾਨੂੰ ਜੱਜਮੈਂਟ ਦੋਸਤੋ ਹਵਾਨੇ ਥੋੜ੍ਹੀ ਨਾ ਮਗਰਲੇ ਪਾਸੋਂ ਘੱਟ ਹੁੰਦੀ ਹੋਣੀ ਹੈ, ਕਿਉਂਕਿ ਤੋਕੜ ਹੈਗੀ ਆ। ਮਹੀਨਾ ਕੁ ਹੋ ਗਿਆ ਬਾਈਆਂ ਦਾ ਸੀਮਨ ਲੱਗੇ ਨੂੰ, ਤੇ ਇਹ ਬਾਈਆਂ ਦਾ ਆਪਾਂ ਸੱਜਰ ਲੈ ਕੇ ਆਂਦੀ ਸੀ। ਬਈ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਲਗਭਗ?
ਸੂਈ ਨੂੰ ਹੋ ਗਏ 6 ਮਹੀਨੇ Sukhraj.
6 ਮਹੀਨੇ ਹੋ ਗਏ।
ਹਾਂ ਬਈ, ਇਹਦਾ ਬੱਚਾ ਮਰ ਗਿਆ ਸੀਗਾ।
ਠੀਕ ਆ।
ਤਾਂ ਕਰਕੇ।
ਲਓ ਬਈ, ਚਵਾਈ ਦੀ ਸਾਫ ਸੁਥਰੀ ਹੈ ਬਈ?
ਮੈਂ ਕਹਿਣਾ ਇੱਕ ਨੰਬਰ ਆ ਬਈ।
ਠੀਕ ਆ, ਲਓ ਵੀ ਚਵਾਈ ਦੀ ਸਾਫ ਸੁਥਰੀ ਹੈ ਬਾਈਆਂ ਦਾ, 6 ਕਿਲੋ ਦੁੱਧ ਆ ਇਹਦੇ ਥੱਲੇ, ਮਹੀਨਾ ਹੋ ਗਿਆ ਸੀਮਨ ਲੱਗੇ ਨੂੰ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਤਸੱਲੀ ਕਰ ਲਿਓ ਜੇ। ਤੇ ਇਹਦਾ ਰੇਟ ਕੀ ਕਰਾਂਗੇ ਬਾਈ?
ਇਹਦਾ ਬਾਈ 80,000 ਫਿਕਸ ਹੀ ਆ Sukhraj.
80,000 ਫਿਕਸ ਹੀ ਆ।
1000 ਵੀ ਨਹੀਂ ਘੱਟ ਹੋਣੀ, ਉਹੀ ਬੰਦਾ ਫੋਨ ਲਾਵੇ। ਠੀਕ। ਆਪਾਂ ਨੂੰ ਐਡੀ ਦਿਲਚਸਪੀ ਨਹੀਂ ਜੀ।
ਠੀਕ ਆ।
ਤਾਂ ਕਰਕੇ, ਹਾਂ।
ਲਓ ਵੀ ਇਹਦਾ ਰੇਟ 80,000 ਆ ਬਾਈਆਂ ਦਾ, ਇਹਦਾ ਰੇਟ ਫਿਕਸ ਹੀ ਆ। ਇਹਨਾਂ ਚੋਂ ਦੋਸਤੋ ਮਾਣ ਤਾਨ ਹੋ ਜੂ, ਇਹਨਾਂ ਦਾ ਦੋਵਾਂ ਦਾ ਇੱਕ 10 10 ਆ। ਤੇ ਇਸ ਤੋਂ ਅੱਗੇ ਦੋਸਤੋ ਇੱਕ ਬਰਬਰੀ ਬਾਈ ਕੋਲੇ ਬੱਕਰਾ ਬਰੀਡਰ। ਬਾਈ ਇਹਨੂੰ ਹਾਂ ਮਾੜਾ ਜਿਹਾ ਜਾਂ ਤਾਂ ਖੜ੍ਹਾ ਕਰ ਦੇ ਵਿੱਚ ਹੀ ਜਾਂ ਬਾਹਰ ਹੀ ਕੱਢ ਲਾ ਬਾਈ। ਇਹਦੀ ਕੁਆਲਿਟੀ ਚੈੱਕ ਕਰ ਸਕਦੇ ਆ, ਕੰਨ ਕੁੰਨ ਵੇਖ ਸਕਦੇ ਆ, ਬਹੁਤ ਚੰਗਾ ਦੋਸਤੋ ਬਰਬਰੀ ਬਰੀਡਰ ਹੈਗਾ। ਤੇ ਮਗਰਲੇ ਪਾਸੇ ਤੁਹਾਨੂੰ ਟੈਸਟੀਕਲ ਵੀ ਵਿਖਾਉਣੇ ਆ, ਦੇਖ ਸਕਦੇ ਆ, ਬਹੁਤ ਚੰਗਾ ਟੈਸਟੀਕਲ ਆ, ਬਿਲਕੁਲ ਸਾਫ ਸੁਥਰਾ। ਤੇ ਕੱਦ ਦੀ ਗੱਲ ਕਰੀਏ ਨਾ, ਬਹੁਤ ਵੱਡਾ ਕੱਦ ਆ ਦੋਸਤੋ। ਬਹੁਤ ਵੀਰਾਂ ਦੀ ਪਸੰਦ ਹੁੰਦੀ ਆ ਚਿੱਟੇ ਰੰਗ ਦਾ ਬਰੀਡਰ ਰੱਖਣ ਦੀ। ਤੇ ਬਾਈ ਇਹਦੀ ਉਮਰ ਕਿੰਨੀ ਹੋ ਗਈ?
ਛੇ ਦੰਦ ਆ Sukhraj.
ਛੇ ਦੰਦ ਹੋ ਗਿਆ।
ਹਾਂ।
ਠੀਕ ਆ। ਤੇ ਬਾਈ ਇਹਦੇ ਬੱਚੇ ਬੁੱਚੇ?
ਬੱਚਿਆਂ ਦੀਆਂ ਫੋਟੋਆਂ ਦਿਖਾ ਦਿਆਂਗੇ ਬਾਈ ਆਪਾਂ, ਸਾਰੇ ਬੱਚਿਆਂ ਦੀਆਂ ਫੋਟੋਆਂ ਹੈਗੀਆਂ।
ਅੱਛਾ। ਹਾਂ। ਠੀਕ ਆ। ਤੇ ਇਹਦਾ ਬਾਈ ਕੋਈ ਲੈਣ ਦੇਣ?
ਬਾਈ ਇਹਦਾ 22,000 ਰੁਪਇਆ ਲੈਣ ਦੇਣ ਹੀ ਆ।
ਇਹਦਾ 22,000 ਲੈਣ ਦੇਣ ਆ।
ਹਾਂ।
ਠੀਕ ਹੈ, ਇਹ ਚੋਂ ਵੀ ਕੋਈ ਮਾਣ ਤਾਨ ਕਰਦੇ ਆ?
ਮੌਕੇ ਤੇ ਕਰ ਦਿਆਂਗੇ ਕੋਈ ਹਜ਼ਾਰ।
ਠੀਕ ਆ। ਲਓ ਵੀ ਮੌਕੇ ਤੇ ਥੋੜ੍ਹਾ ਬਹੁਤਾ ਇਹ ਚੋਂ ਵੀ ਮਾਣ ਤਾਨ ਹੋ ਜੂ। ਆ ਸੋਹਣਾ ਕੱਦ ਕਾਠ ਆ, ਜਿਹੜੇ ਵੀਰ ਦੇ ਪਸੰਦ ਹੋਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਿਓ ਜੇ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਹੁੰਦੇ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ। ਇੱਥੇ ਆ ਕੇ ਇੱਕ ਵਾਰੀ ਤਸੱਲੀ ਕਰੋ। ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।